ਹਾਂਜੀ ਫਰੈਂਡਸ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਵੱਖ-ਵੱਖ ਪੋਸਟਸ ਦੀ। Contractual ਬੇਸਿਸ ਦੀਆਂ ਪੋਸਟਸ ਨੇ ਜੀ ਤੇ ਰੈਗੂਲਰ ਵੀ ਪੋਸਟਸ ਨੇ। ਸਟੇਟ ਹੈਲਥ ਏਜੰਸੀ 'ਚ Contractual ਬੇਸਿਸ ਦੀਆਂ ਪੋਸਟਸ ਆਈਆਂ ਨੇ, ਇਹ ਆਪਾਂ ਡਿਟੇਲ ਦੇ ਵਿੱਚ ਦੇਖਾਂਗੇ। ਉਸ ਤੋਂ ਬਾਅਦ ਇਹ ਸੈਲਰੀ ਹੈ ਜੀ ਇਹਨਾਂ ਪੋਸਟਾਂ ਦੀ ਤੇ ਕੁਆਲੀਫਿਕੇਸ਼ਨ ਦੀ ਵੀ ਗੱਲ ਕਰਾਂਗੇ ਆਪਾਂ। ਇਹ ਪੋਸਟਾਂ ਨੇ ਜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ 'ਚ ਰੈਗੂਲਰ ਪੋਸਟਾਂ ਨੇ। ਕਾਊਂਟਿੰਗ ਨਹੀਂ ਦਿੱਤੀ ਕਿੰਨੀਆਂ ਕਿੰਨੀਆਂ ਪੋਸਟਾਂ ਨੇ, ਜਸਟ ਇਹਨਾਂ ਨੇ ਇਹੀ ਲਿਖਿਆ ਵੀ ਇਹ ਵਾਲੀਆਂ ਪੋਸਟਸ ਨੇਗੀਆਂ। ਡਿਟੇਲ ਦੇ ਵਿੱਚ ਗੱਲ ਕਰਾਂਗੇ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲੈਣਾ ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਮਿਸ ਨਾ ਹੋਵੇ। ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ, ਪੋਸਟਸ ਦੀ ਗੱਲ ਕਰਦੇ ਹਾਂ। Assistant manager, manager, senior manager finance ਦੀ ਇੱਕ ਪੋਸਟ ਹੈ ਜੀ। ਤਨਖਾਹ ਜਿਹੜੀ 80,000 ਤੋਂ ਲੈ ਕੇ 1,01,500 ਰੁਪਏ ਤੱਕ ਹੋਊਗੀ। ਠੀਕ ਹੈ ਜੀ, ਡਿਟੇਲ ਵਾਲੀ ਚੱਲਦੇ ਆਪਾਂ, ਡਿਟੇਲ 'ਚ ਹੀ ਚੈੱਕ ਕਰ ਲੈਂਦੇ ਹਾਂ, ਕੁਆਲੀਫਿਕੇਸ਼ਨ ਵੀ ਚੈੱਕ ਕਰ ਲੈਂਦੇ ਹਾਂ। ਠੀਕ ਹੈ ਜੀ, ਪਹਿਲੀ ਪੋਸਟ ਹੈ ਜੀ Assistant Manager, Manager, Senior Manager Finance ਦੀ ਇੱਕ ਪੋਸਟ ਹੈ ਜੀ। 65 ਸਾਲ ਤੱਕ ਏਜ ਹੈ, ਬੀਕਾਮ ਜਾਂ ਐਮਕਾਮ ਕੈਂਡੀਡੇਟ ਨੇ ਕੀਤੀ ਹੋਣੀ ਚਾਹੀਦੀ ਹੈ ਅਤੇ ਸੀਏ ਕੀਤੀ ਹੋਣੀ ਚਾਹੀਦੀ ਹੈ, ਚਾਰਟਰਡ ਅਕਾਊਂਟ, ਤੇ 5 ਸਾਲ ਦਾ ਘੱਟੋ ਘੱਟ ਕੈਂਡੀਡੇਟ ਕੋਲੇ ਤਜਰਬਾ ਹੋਣਾ ਚਾਹੀਦਾ। ਠੀਕ ਹੈ ਜੀ, 80,000 ਤੋਂ ਲੈ ਕੇ 1.5 ਲੱਖ ਤੱਕ ਹੋਊਗੀ। ਜਿਨ੍ਹਾਂ ਦਾ ਐਕਸਪੀਰੀਅੰਸ 5 ਤੋਂ 10 ਸਾਲ ਦੇ ਵਿੱਚ, ਉਹਨਾਂ ਦੀ 80 ਤੋਂ 1 ਲੱਖ, ਜਿਨ੍ਹਾਂ ਦਾ ਐਕਸਪੀਰੀਅੰਸ 10 ਤੋਂ 15, ਉਹਨਾਂ ਦੀ 1 ਲੱਖ ਤੋਂ 1 ਲੱਖ ਸਵਾ ਲੱਖ ਤੱਕ, ਜਿਨ੍ਹਾਂ ਦਾ ਐਕਸਪੀਰੀਅੰਸ 15 ਸਾਲ ਤੋਂ ਵੀ ਜ਼ਿਆਦਾ, ਉਹਨਾਂ ਦੀ ਸਵਾ ਲੱਖ ਤੋਂ 1.5 ਲੱਖ ਤੱਕ ਹੋਏਗੀ। ਠੀਕ ਹੈ ਜੀ, ਇਹ ਵਾਲਾ ਐਕਸਪੀਰੀਅੰਸ ਦਿੱਤਾ ਹੋਇਆ, ਐਕਸਪੀਰੀਅੰਸ ਦੇ ਅਕੋਰਡਿੰਗ ਹੈ ਜਿਹੜੀ ਤਨਖਾਹ ਹੈ ਜੀ। Assistant Manager, Senior Manager Operation ਇੱਕ ਪੋਸਟ ਹੈ ਜੀ। ਵੱਧ ਤੋਂ ਵੱਧ ਉਮਰ ਹੈ ਜਿਹੜੀ 65 ਸਾਲ ਹੋਣੀ ਚਾਹੀਦੀ। ਪੋਸਟ ਗ੍ਰੈਜੂਏਸ਼ਨ ਕੈਂਡੀਡੇਟ ਨੇ ਆਰਟਸ ਕੀਤੀ ਹੋਣੀ ਚਾਹੀਦੀ ਹੈ ਜਾਂ ਸਾਇੰਸ ਕੀਤੀ ਹੋਣੀ ਚਾਹੀਦੀ ਹੈ ਜਾਂ ਕਾਮਰਸ 'ਚ, it means MA, MSc ਜਾਂ ਐਮਕਾਮ ਅਤੇ ਮਾਸਟਰ ਡਿਗਰੀ ਹੋਣੀ ਚਾਹੀਦੀ ਹੈ ਬਿਜ਼ਨਸ ਐਡਮਿਨਿਸਟ੍ਰੇਸ਼ਨ ਦੀ, ਐਮਬੀਏ ਦੀ ਜਾਂ ਹੈਲਥ ਕੇਅਰ ਦੀ ਜਾਂ ਹੈਲਥ ਐਡਮਿਨਿਸਟ੍ਰੇਸ਼ਨ, 2-2 ਸਾਲ ਦਾ ਡਿਊਰੇਸ਼ਨ ਜਾਂ ਪੋਸਟ ਗ੍ਰੈਜੂਏਟ ਡਿਪਲੋਮਾ ਬਿਜ਼ਨਸ ਦਾ ਜਾਂ ਹੈਲਥ ਕੇਅਰ ਦਾ ਜਾਂ ਹੈਲਥ ਐਡਮਿਨਿਸਟ੍ਰੇਸ਼ਨ 2 ਸਾਲ ਦਾ ਡਿਊਰੇਸ਼ਨ ਦਾ। ਠੀਕ ਹੈ ਜੀ, ਕੈਂਡੀਡੇਟ ਕੋਲੇ medical degree, it means MBBS ਜੇਕਰ ਹੈਗੀ ਹੈ ਤਾਂ ਉਹ ਐਡਵਾਂਟੇਜ ਦੇ ਤੌਰ ਤੇ ਮੰਨੀ ਜਾਊਗੀ। ਘੱਟੋ ਘੱਟ ਜਿਹੜਾ ਐਕਸਪੀਰੀਅੰਸ ਹੈ 5 ਸਾਲ ਦਾ ਹੋਣਾ ਚਾਹੀਦਾ ਜੀ। ਜੇਕਰ ਐਕਸਪੀਰੀਅੰਸ 5 ਸਾਲ ਦਾ ਤਾਂ 80,000 ਤੋਂ ਲੈ ਕੇ 1.5 ਲੱਖ ਤੱਕ, 5 ਤੋਂ 10 ਸਾਲ ਦਾ 80,000 ਤੋਂ 1 ਲੱਖ, 10 ਤੋਂ 15 ਐਕਸਪੀਰੀਅੰਸ 1 ਲੱਖ ਤੋਂ 25,000, ਅਬਵ 15,000 ਐਕਸਪੀਰੀਅੰਸ 1.25 ਲੱਖ ਤੋਂ 1.5 ਲੱਖ ਤੱਕ ਰਹੇਗਾ। ਠੀਕ ਹੈ ਜੀ, Assistant Manager, Senior Manager Medical Management Quality ਇੱਕ 65 ਸਾਲ ਤੱਕ ਏਜ ਹੈ ਜੀ। ਐਮਬੀਬੀਐਸ, ਐਮਡੀ ਜਾਂ should be ਹੋਣਾ ਚਾਹੀਦਾ। ਠੀਕ ਹੈ, ਐਕਸਪੀਰੀਅੰਸ ਹੈ ਜਿਹੜਾ ਹੈਲਥ ਇੰਸ਼ੋਰੈਂਸ ਦਾ ਹੋਣਾ ਚਾਹੀਦਾ ਸੈਕਟਰ ਦਾ, ਜੇਕਰ ਹੈਗਾ ਤਾਂ ਐਡਵਾਂਟੇਜ ਮੰਨੀ ਜਾਊਗੀ। ਘੱਟੋ ਘੱਟ ਐਕਸਪੀਰੀਅੰਸ 5 ਸਾਲ ਦਾ ਜੀ, 80,000 ਤੋਂ ਲੈ ਕੇ 1.5 ਲੱਖ ਤੱਕ ਤਨਖਾਹ ਜਿਹੜੀ ਹੋਊਗੀ। 5 ਸਾਲ ਤੋਂ 10 ਸਾਲ 80,000 ਤੋਂ 1 ਲੱਖ, 10 ਸਾਲ ਤੋਂ 15 ਦਾ 1 ਲੱਖ ਤੋਂ ਸਵਾ ਲੱਖ ਤੇ ਅਬਵ ਜੇ 15 ਦਾ ਤਾਂ 1 ਲੱਖ ਤੋਂ 1.5 ਲੱਖ ਤੱਕ ਹੋਵੇ। ਕਲੀਅਰ ਹੈ ਜੀ? ਇਹ ਇੱਧਰ ਉਹੀ ਚੀਜ਼ ਹੈ ਜੀ। ਹੁਣ Assistant Manager, Manager, Senior Manager IT ਦੀਆਂ ਦੋ ਪੋਸਟਾਂ ਜੀ, 65 ਸਾਲ ਤੱਕ ਏਜ ਹੋਏਗੀ। ਬੀ ਟੈਕ ਕੈਂਡੀਡੇਟ ਨੇ ਕੀਤੀ ਹੋਣੀ ਚਾਹੀਦੀ ਹੈ ਸਾਇੰਸ ਦੀ ਜਾਂ IT ਦੀ ਜਾਂ ਐਮਐਸਸੀ ਮੈਥ ਦੀ ਜਾਂ ਐਮਐਸਸੀ ਕੰਪਿਊਟਰ ਦੀ ਜਾਂ ਐਮਐਸਸੀ ਡਾਟਾ ਸਾਇੰਸ ਦੀ ਜਾਂ ਐਮਸੀਏ ਗ੍ਰੈਜੂਏਸ਼ਨ ਤੋਂ ਬਾਅਦ। 5 ਸਾਲ ਦਾ ਐਕਸਪੀਰੀਅੰਸ ਕੈਂਡੀਡੇਟ ਕੋਲੇ ਹੋਣਾ ਚਾਹੀਦਾ ਰੈਲੇਵੈਂਟ ਫੀਲਡ ਦਾ। ਵੈਬ ਡਿਵੈਲਪਮੈਂਟ ਦਾ ਜੇ ਕੋਰਸ ਹੈਗਾ ਤਾਂ ਐਕਸਪੀਰੀਅੰਸ ਹੈ ਨਾ ਤਾਂ ਉਸ ਨੂੰ ਐਡਵਾਂਟੇਜ ਦਿੱਤੋ। ਜੇਕਰ ਘੱਟੋ ਘੱਟ ਐਕਸਪੀਰੀਅੰਸ ਹੈ ਜਿਹੜਾ ਜੀ ਉਹ 5 ਸਾਲ ਦਾ ਹੋਣਾ ਚਾਹੀਦਾ। 5 ਸਾਲ ਦੇ ਲਈ 80 ਤੋਂ 1.5 ਲੱਖ, 5 ਤੋਂ 10 ਦੇ ਵਿੱਚ 80 ਤੋਂ ਸਵਾ, 10 ਤੋਂ 15 ਦੇ ਵਿੱਚ ਸਵਾ ਲੱਖ ਤੋਂ 1.5 ਲੱਖ ਤੱਕ, ਠੀਕ ਹੈ ਜੀ। Assistant manager, manager, senior manager, state anti fraud unit, ਇੱਕ ਪੋਸਟ, 65 ਸਾਲ ਤੱਕ ਹੈ ਜਿਹੜੀ ਏਜ ਹੋਊਗੀ। ਪੋਸਟ ਗ੍ਰੈਜੂਏਸ਼ਨ ਆਰਟਸ ਜਾਂ ਸਾਇੰਸ ਜਾਂ ਕਮਰਸ ਜਾਂ ਐਮਏ ਸਾਇੰਸ ਜਾਂ ਐਮਕਾਮ ਜਾਂ ਰਿਕਗਨਾਈਜ਼ਡ ਯੂਨੀਵਰਸਿਟੀ ਤੋਂ ਕੀਤੀ ਹੋਣੀ ਚਾਹੀਦੀ ਹੈ। ਐਲਐਲਬੀ ਕੈਂਡੀਡੇਟ ਕੋਲੇ ਹੋਣੀ ਚਾਹੀਦੀ ਹੈ। ਐਮਬੀਏ ਜਿਹੜੀ ਉਹ ਪ੍ਰੈਫਰੈਂਸ ਦਿੱਤੀ ਜਾਊਗੀ। ਜਿਹੜੇ ਐਕਸਪੀਰੀਅੰਸ ਹੈ ਜਿਹੜਾ fraud detection and abuse control in the government health insurance scheme will be added as advantage, ਜੇ ਹੈਗਾ ਤਾਂ ਐਡਵਾਂਟੇਜ ਮੰਨੀ ਜਾਊਗੀ। ਜੇ ਕੈਂਡੀਡੇਟ ਦਾ ਐਕਸਪੀਰੀਅੰਸ ਹੈ ਜੀ ਘੱਟੋ ਘੱਟ 80 ਤੋਂ 1.5 ਲੱਖ ਤੱਕ, 5 ਤੋਂ 10 ਹੈ ਤਾਂ 80 ਤੋਂ 1 ਲੱਖ, 10 ਤੋਂ 15 ਹੈ ਤਾਂ 1 ਲੱਖ ਤੋਂ 1.25, 15 ਹੈ ਤਾਂ 1.25 ਤੋਂ 1.5 ਲੱਖ ਤੱਕ ਹੋਏਗੀ। ਡਿਸਟ੍ਰਿਕਟ ਕੋਆਰਡੀਨੇਟਰ, ਇਹ ਜ਼ਿਲ੍ਹਾ ਵਾਈਜ਼ ਹੈ ਜੀ, ਕਪੂਰਥਲੇ 'ਚ ਹੈ, ਗੁਰਦਾਸਪੁਰ 'ਚ ਹੈ, ਫਿਰੋਜ਼ਪੁਰ 'ਚ ਹੈ, ਫਰੀਦਕੋਟ 'ਚ ਹੈ, ਹੁਸ਼ਿਆਰਪੁਰ, ਪਠਾਣਾ, ਫਾਜ਼ਿਲਕਾ, ਮਾਨਸਾ, ਮਲੇਰਕੋਟਲਾ। ਨੌ ਪੋਸਟਾਂ ਨੇ ਜੀ। ਘੱਟੋ ਘੱਟ ਏਜ ਹੈ ਜਿਹੜੀ 40 ਸਾਲ ਤੱਕ ਹੋਊਗੀ। ਗ੍ਰੈਜੂਏਸ਼ਨ ਕੈਂਡੀਡੇਟ ਨੇ ਕੀਤੀ ਹੋਣੀ ਚਾਹੀਦੀ ਹੈ ਅਤੇ ਐਮਬੀਏ, ਐਮਸੀਏ ਹੋਣੀ ਚਾਹੀਦੀ ਹੈ, ਪੋਸਟ ਗ੍ਰੈਜੂਏਟ ਡਿਪਲੋਮਾ ਜਾਂ ਕੰਪਿਊਟਰ ਐਪਲੀਕੇਸ਼ਨ ਜਾਂ ਪੋਸਟ ਗ੍ਰੈਜੂਏਸ਼ਨ ਆਰਟਸ ਹੋਣੀ ਚਾਹੀਦੀ ਹੈ, ਕਮਰਸ ਹੋਣੀ ਚਾਹੀਦੀ ਹੈ ਜਾਂ ਐਮਏ, ਐਮਐਸਸੀ ਜਾਂ ਐਮਕੌਮ, ਕੋਈ ਵੀ ਜਿਹੜਾ ਪੀਜੀ ਕੋਰਸ ਹੋਣਾ ਚਾਹੀਦਾ ਹੈ ਕੰਪਿਊਟਰ ਸਾਇੰਸ ਦੀ ਨੌਲੇਜ ਦੇ ਨਾਲ। It means MS Word ਤੇ ਪਾਵਰ ਪੁਆਇੰਟ ਤੇ ਵੈਬ ਸਰਫਿੰਗ ਕੈਂਡੀਡੇਟ ਨੂੰ ਆਉਣੀ ਚਾਹੀਦੀ ਹੈ। 2 ਸਾਲ ਦਾ ਕੈਂਡੀਡੇਟ ਨੂੰ ਐਕਸਪੀਰੀਅੰਸ ਮੰਗਿਆ। ਜਿਨ੍ਹਾਂ ਦਾ 2 ਸਾਲ ਦਾ ਜੀ, ਉਹਨਾਂ ਨੂੰ 45,000 ਤੋਂ 60 ਸਾਲ ਮਿਲੇ। ਜਿਨ੍ਹਾਂ ਦਾ 2 ਸਾਲ ਦਾ ਘੱਟੋ ਘੱਟ 45,000, ਜਿਨ੍ਹਾਂ ਦਾ 2 ਤੋਂ 5 ਦੇ ਵਿੱਚ 45 ਤੋਂ 55, ਜਿਨ੍ਹਾਂ ਦਾ 5 ਤੋਂ ਉੱਪਰ ਹੈ ਤਾਂ 60 ਸਾਲ ਮਿਲੇਗੀ। ਲਾਸਟ ਡੇਟ 28/2/2024 ਹੈ ਜੀ। ਅਪਲਾਈ ਕਰਨਾ ਹੈ ਜਿਹੜਾ email ID for submission application ਹੈ। ਤੁਸੀਂ ਆਪਣੀ ਐਪਲੀਕੇਸ਼ਨ ਹੈ ਜਿਹੜੀ ਇਹ ਈਮੇਲ ਆਈਡੀ ਤੇ ਸਬਮਿਟ ਕਰਨੀ ਹੈ 28/2/2024 ਤੋਂ ਪਹਿਲਾਂ। ਜੇ ਫਿਰ ਵੀ ਕੁਝ ਨਹੀਂ ਸਮਝ ਆਉਂਦਾ, ਕਮੈਂਟ ਜ਼ਰੂਰ ਕਰ ਦਿਓ ਜੀ। ਇਹ ਸਾਰੀਆਂ ਟਰਮਸ ਐਂਡ ਕੰਡੀਸ਼ਨ ਨੇ, ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦੇਂਗੇ, ਉੱਥੋਂ ਤੁਸੀਂ ਪੀਡੀਐਫ ਫਾਈਲ ਪ੍ਰਾਪਤ ਕਰ ਸਕਦੇ ਹੋ, ਠੀਕ ਹੈ ਜੀ। ਹੁਣ ਆਪਾਂ ਅੱਗੇ ਦੇਖਦੇ ਹਾਂ। ਇਹ ਜੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ ਪੋਸਟ ਆ। Computer dean college, dean college of horticulture, director Gurdev Singh, additional director, deputy director, agro meteorologist, agro economics, rice breeder, wheat breeder scientist, scientist agronomy, outstation scientist, farm machinery and power engineering outstation scientist, seed production outstation scientist, soil and water। ਉਸ ਤੋਂ ਬਾਅਦ ਅੱਗੇ ਹੈ ਜੀ ਆਊਟਸਟੇਸ਼ਨ ਚ ਹੈ ਜੀ ਐਗਰੋਨੋਮਿਸਟ ਹੈ, ਬਾਇਓਕੈਮਿਸਟ ਆਊਟਸਟੇਸ਼ਨ ਚ, nematologist, mycologist, mushroom plant biotechnician, assistant professor biochemist, assistant professor plant pathology, assistant professor animal science outstation ਚ, register farm manager, clerk cum data। ਪੋਸਟਾਂ ਨਹੀਂ ਪਤਾ ਜੀ ਦੇਖੋ ਕਿੰਨੀਆਂ ਨੇਗੀਆਂ, ਠੀਕ ਹੈ। ਕਲਰਕ ਕਮ ਡਾਟਾ ਐਂਟਰੀ ਆਪਰੇਟਰ ਦੀਆਂ ਪੋਸਟਾਂ, ਲਾਇਬ੍ਰੇਰੀ ਅਟੈਂਡੈਂਟ ਦੀ ਇੱਕ ਪੋਸਟ ਹੈ ਜੀ ਐਸਸੀ ਦੇ ਲਈ। ਅਪਲਾਈ ਹੋਣਾ ਜਿਹੜਾ ਸ਼ੁਰੂ ਹੋਏਗਾ ਜੀ ਜਾਂ ਵਿਸਤਾਰਪੂਰਵਕ ਜਾਣਕਾਰੀ ਹੈ ਜਿਹੜੀ ਉਹ 15/2/24, ਯਾਨੀ ਕਿ ਕੱਲ੍ਹ ਤੋਂ ਬਾਅਦ ਮਿਲੇਗੀ। ਇਸ ਤੇ ਇੱਕ ਅਲੱਗ ਤੋਂ ਹੋਰ ਵੀਡੀਓ ਆਪਾਂ ਬਣਾ ਦਾਂਗੇ। ਜੇ ਫਿਰ ਵੀ ਕੁਝ ਨਹੀਂ ਸਮਝ ਆਉਂਦਾ ਤਾਂ ਕਮੈਂਟ ਜ਼ਰੂਰ ਕਰ ਦਿਓ, ਠੀਕ ਹੈ ਜੀ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਵਾ ਦਾਂਗੇ ਤੁਹਾਨੂੰ।
Facebook, Twitter, Instagram, Thread, ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ, ਪਲੀਜ਼ ਉਹਨਾਂ ਨੂੰ ਫੋਲੋ ਜ਼ਰੂਰ ਕਰ ਲੈਣਾ ਤੁਸੀਂ। ਜੇਕਰ ਕੁਝ ਵੀ ਸਮਝ ਨਹੀਂ ਆਉਂਦਾ, ਕਮੈਂਟ ਕਰ ਦਿਓ। ਇੱਕ ਆਪਣਾ ਨਵਾਂ ਚੈਨਲ ਬਣਾਇਆ ਜੀ ਰੈਸਪੀਜ਼ ਵਾਲਾ, ਪਲੀਜ਼ ਉਹ ਚੈਨਲ ਨੂੰ ਸਾਰੇ ਜੁਆਇਨ ਕਰਕੇ ਜਾਇਓ, taste and travel. Technical video ਲਈ Info About All Tech. ਵਾਰ-ਵਾਰ ਦੁਬਾਰਾ ਫੇਰ ਕਹਿੰਦੇ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਸ਼ੇਅਰ ਜ਼ਰੂਰ ਕਰਿਓ, ਇਹਦੇ ਨਾਲ ਮੋਟੀਵੇਸ਼ਨ ਮਿਲਦੀ ਰਹਿੰਦੀ ਹੈ। ਹੋਰ ਅਪਡੇਟ ਲੈ ਕੇ ਜਲਦੀ ਹੀ ਹਾਜ਼ਰ ਹੋਵਾਂਗੇ ਜੀ। ਤਦ ਤੱਕ ਲਈ be safe, stay connected, bye bye.